ਕੀ?
ਇਹਦੇ ਵਿੱਚ ਬੰਦਾ ਵਾ।
ਕਿਹੜਾ ਬੰਦਾ ਇਹਦੇ ਚ?
ਸੱਚੀ ਯਾਰ, ਉਹਦਾ ਸਿਰ ਵੀ ਦੇਦਾ ਮੈਂ।
ਕਿੱਥੇ ਸਿਰ ਦਿਖਦਾ ਤੁਹਾਨੂੰ? ਕੌਣ ਕਹਿੰਦਾ ਇਹਦੇ ਚ ਬੰਦਾ ਵਾ?
ਅਸੀਂ YouTube 'ਚ ਦੇਖਿਆ, ਇਹਦੇ ਨੀ ਹਰ ਨੀਲੇ ਡਰਮ 'ਚ ਬੰਦੇ ਹੁੰਦੇ।
ਹਰ ਨੀਲੇ। ਗੁੱਡ ਮਾਰਨਿੰਗ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਦੇ ਵਿੱਚ ਤੇ ਅੱਜ ਦਾ ਵਲੌਗ ਸ਼ੁਰੂ ਕਰਨ ਜਾ ਰਹੇ ਹਾਂ। ਇਸ ਟਾਈਮ ਸਵੇਰ ਦੇ ਵੱਜ ਚੁੱਕੇ ਨੇ ਅੱਠ ਤੇ ਅਸੀਂ ਉੱਠ ਕੇ ਵੜ ਗਈਆਂ ਸਿੱਧੀਆਂ ਰਸੋਈ 'ਚ ਤੇ ਬੱਚਿਆਂ ਦਾ ਹੁਣ ਟਾਈਮ ਸਕੂਲ ਦਾ ਚੇਂਜ ਹੋ ਗਿਆ, ਸੋ ਹੁਣ ਥੋੜਾ ਜਿਹਾ ਜਲਦੀ ਸਾਰੀ ਰੂਟੀਨ ਸ਼ੁਰੂ ਕਰਨੀ ਪੈਂਦੀ ਹੈ। ਤੇ ਹੁਣ ਫਿਲਹਾਲ ਬੱਚਿਆਂ ਦੇ ਟਿਫਨ ਦੀਆਂ ਤਿਆਰੀਆਂ ਕਰਾਂਗੇ, ਉਸ ਤੋਂ ਬਾਅਦ ਉਹਨਾਂ ਨੂੰ ਉਠਾਵਾਂਗੇ, ਸਕੂਲ ਭੇਜਾਂਗੇ ਤੇ ਨਾਲ ਦੀ ਨਾਲ ਤੁਹਾਨੂੰ ਸਾਰਾ ਦਿਖਾਵਾਂਗੇ ਅੱਜ ਦੇ ਦਿਨ 'ਚ ਆਪਾਂ ਕੀ ਕੀ ਕੰਮਕਾਰ ਕਰਦੇ ਹਾਂ। ਟਿਫਨ ਦੀ ਤਿਆਰੀ ਤੋਂ ਵੀ ਪਹਿਲਾਂ ਸਭ ਤੋਂ ਮੇਨ ਕੰਮ ਜ਼ਰੂਰੀ ਅੰਗਦ ਨੂੰ ਉਠਾਉਣਾ, ਤੇ ਆਪਾਂ ਪਹਿਲਾਂ ਅੰਗਦ ਨੂੰ ਉਠਾਉਂਦੇ ਹਾਂ। ਅੰਗਦ ਉੱਠੋ ਬੇਟਾ, ਉਠੋ ਉਠੋ ਪੁੱਤ। ਅੰਗਦ ਅੰਗਦ ਉੱਠ ਗਿਆ ਤੇ ਉੱਠ ਕੇ ਪਰ ਵਿਚਾਰਾ ਹਜੇ ਅੱਧੇ ਤੋਂ ਜ਼ਿਆਦਾ ਨੀਂਦ ਦੇ ਵਿੱਚ ਆ। Angad good morning, good morning. Hello ਮਾਂ ਲਓ। ਅੰਗਦ ਦੀ ਬਹੁਤ ਵਧੀਆ ਹੈਬਿਟ ਆ, ਉੱਠਦੇ ਸਾਰ ਅੰਗਦ ਪਹਿਲਾਂ ਪਾਣੀ ਪੀਂਦਾ। Very good. ਹੁਣ ਹੁਣ ਅੰਗਦ ਸਾਰਿਆਂ ਨੂੰ ਕਹਿ ਦੋ, ਜਿੰਨੇ ਬੱਚੇ ਵੀ ਵਲੌਗ ਦੇਖਦੇ ਸਾਰਿਆਂ ਨੂੰ ਕਹੋ ਸਵੇਰੇ ਉੱਠ ਕੇ ਪਹਿਲਾਂ ਖਾਲੀ ਪੇਟ ਪਾਣੀ ਪੀਣਾ ਚਾਹੀਦਾ ਹਨਾ, ਪਾਣੀ ਪੀਣਾ ਚਾਹੀਦਾ। ਡੋਰ ਵੀ ਆਪਦੇ ਸਰਾਣੇ ਰੱਖ ਕੇ ਸੌਂਦਾ ਪਤੰਗ ਵਾਲੀ। ਚਲੋ ਹੁਣ ਉੱਠ ਕੇ ਵਾਸ਼ਰੂਮ ਚ ਵੜ ਜਾਓ, ਠੀਕ ਆ? ਫਾਈਨਲੀ ਅੰਗਦ ਲੱਗਾ ਵੜਨ ਬਾਥਰੂਮ 'ਚ। ਲਓ ਜੀ, ਅੰਗਦ ਤੇ ਹੁਣ ਹੋ ਗਿਆ ਰੈਡੀ, ਨਹਾ ਧੋ ਕੇ ਬਿਲਕੁਲ ਰੈਡੀ ਆ ਤੇ ਹੁਣ ਅੰਗਦ ਆਪਣਾ ਸਕੂਲ ਜਾਣ ਵਾਲਾ ਬ੍ਰੇਕਫਾਸਟ ਕਰੂਗਾ। ਅੰਗਦ ਲੈ ਰਿਹਾ ਬ੍ਰੇਕਫਾਸਟ ਦੇ ਵਿੱਚ ਪ੍ਰੋਟੀਨ ਸ਼ੇਕ ਤੇ ਨਾਲ ਸੋਕਡ ਨਟਸ। ਇਹ ਅੰਗਦ ਦੀ ਡੇਲੀ ਰੂਟੀਨ ਹੈ। ਸੋ ਆਲੂ ਅੰਗਦ, ਯੈਸ। ਅੰਗਦ ਬੱਚਿਆਂ ਨੂੰ ਬੋਲ ਦੋ ਕਿ ਇਦਾਂ ਹੈਲਦੀ ਬ੍ਰੇਕਫਾਸਟ ਘਰੋਂ ਕਰਕੇ ਜਾਣਾ ਚਾਹੀਦਾ ਹੈ ਨਾ ਸਕੂਲ ਜਾਣ ਲੱਗੇ। ਸਾਰੇ ਬੱਚਿਆਂ ਲਈ ਮੈਸੇਜ ਆ, ਹੈਲਦੀ ਚੀਜ਼ਾਂ ਖਾ ਕੇ ਸਕੂਲ ਜਾਓ, ਤਾਂ ਹੀ ਫਿਰ ਪੜ੍ਹਾਈ 'ਚ ਵਧੀਆ ਵਧੀਆ ਮਾਈਂਡ ਲੱਗਦਾ ਨਾ।
ਸੋ ਇਹ ਅੰਗਦ ਦੇ ਟਿਫਨ ਟਿਫਨ ਰੈਡੀ ਹੋ ਗਏ ਆ। ਇੱਕ ਅੰਗਦ ਲੈ ਕੇ ਜਾਂਦਾ ਲੰਚ ਵਾਲਾ ਟਿਫਨ ਤੇ ਇੱਕ ਲੈ ਕੇ ਜਾਂਦਾ ਫਰੂਟ ਟਿਫਨ।
ਚੱਲ ਆ।
ਚਲੋ ਬਾਏ ਅੰਗਦ, ਬਾਏ।
ਬਾਏ ਕਰ ਕਰ।
ਬੱਚੇ ਸਕੂਲ ਚਲ ਗਏ ਆ ਤੇ ਹੁਣ ਬੱਚੇ ਸਕੂਲ ਤੋਰ ਕੇ ਫਿਰ ਅਸੀਂ ਦੋਵੇਂ ਜਾਣੀਆਂ ਹੁਣ ਆ ਗਈਆਂ ਕੋਠੇ ਤੇ। ਇਸ ਟਾਈਮ ਬੱਚੇ ਤੋਰ ਕੇ ਫਿਰ ਅਸੀਂ ਜੋ ਵੀ ਆਪਣਾ ਖਾਣ ਪੀਣ ਕਰਨਾ ਹੁੰਦਾ ਨਾ, ਅਸੀਂ ਬਿਲਕੁਲ ਰਿਲੈਕਸ ਹੋ ਕੇ ਛੱਤ ਤੇ ਆ ਜਾਈਦਾ ਧੁੱਪੇ। ਧੁੱਪ ਨਿਕਲੀ ਹੋਈ ਆ, ਸੂਰਜ ਦੇਵਤਾ ਜੀ, ਤੇ ਫਿਰ ਅਸੀਂ ਰਿਲੈਕਸ ਹੋ ਕੇ ਆਪਣਾ ਖਾਈ ਪੀਈਦਾ, ਕਿਉਂਕਿ ਸਵੇਰ ਦੇ ਉੱਠੇ ਹੋਈਦਾ ਆ, ਉਹ ਕੰਮਕਾਰ, ਬੱਚਿਆਂ ਨੂੰ ਤਿਆਰ ਕਰਨਾ, ਰੋਟੀ ਬਣਾ, ਇੱਦਾਂ ਉੱਦਾਂ ਸਾਰਾ। ਹੁਣ ਬੱਚੇ ਤੋਰ ਕੇ ਆਪਾਂ ਬਿਲਕੁਲ ਫ੍ਰੀ ਆ। ਦੁਕਾਨ ਤੇ ਜਾਣਾ ਘੰਟੇ ਕੁ ਤੱਕ ਤੇ ਹੁਣ ਆਪਾਂ ਰਿਲੈਕਸ ਹੋ ਕੇ ਖਾਣੇ ਪੀਣੇ ਧੁੱਪੇ ਬੈਠ ਕੇ। ਆ ਸਾਡੀ ਟਫੀ ਆ, ਜਦੋਂ ਇਸ ਵੇਲੇ ਕੁਝ ਵੀ ਖਾਣ ਪੀਣਾ ਉਹ ਇਹਨੂੰ ਵੀ ਨਾਲ ਦੀ ਨਾਲ ਫਿਰ ਸਾਰੀਆਂ ਚੀਜ਼ਾਂ ਚਾਹੀਦੀਆਂ। ਟਫੀ, ਟਫੀ ਆ ਲੈ, ਟਫੀ ਆਲ। ਠੰਡ ਕਰਕੇ ਇਹਨੇ ਸੂਟ ਪਾਇਆ ਹੋਇਆ ਪੂਰਾ ਆਪਣਾ ਗਰਮ। ਹੈਲੋ ਟਫੀ। ਨਹਾਈ ਕਰਾਉਣ ਵਾਲੀ ਹੋਈ ਟਫੀ ਨੂੰ ਵੀ, ਗੰਦੀ ਹੋ ਗਈ। ਸੋ ਸਵੇਰ ਦੇ ਵੱਜ ਗਏ ਨੇ ਗਿਆਰਾਂ ਤੇ ਇਸ ਟਾਈਮ ਆਪਾਂ ਨਹਾ ਧੋ ਕੇ ਰੈਡੀ ਹੋ ਗਏ ਆ। ਸੋ ਹੁਣ ਕਰਾਂਗੇ ਬ੍ਰੇਕਫਾਸਟ ਤੇ ਫਿਰ ਚੱਲਦੇ ਆ ਸ਼ਾਪ ਤੇ। ਤੋ ਇਹ ਆ ਜੀ ਅੱਜ ਦੀ final look, black jean and sky blue upper. ਤੋ ਚਲੋ ਹੁਣ ਕਰਦੇ ਹਾਂ ਆਪਾਂ ਬ੍ਰੇਕਫਾਸਟ। ਸੋ ਅੱਜ ਬ੍ਰੇਕਫਾਸਟ ਦੇ ਵਿੱਚ ਹੈ ਸੌਤੇ ਵੈਜੀਟੇਬਲਸ ਤੇ ਨਾਲ ਹੈ ਜੂਸ। ਜੂਸ ਹੈ ਗਾਜਰ, ਆਂਵਲਾ ਤੇ ਚੁਕੰਦਰ ਤੇ ਨਾਲ ਹੈ ਸੌਤੇ ਵੈਜੀਟੇਬਲਸ। ਲਓ ਜੀ,
ਵਾਹ ਜੀ ਵਾਹ,
ਹੈਲਦੀ ਹੈਲਦੀ ਬ੍ਰੇਕਫਾਸਟ।
ਗਾਜਰ ਦਾ ਜੂਸ ਨਾਲ ਸੌਤੇ ਵੈਜ।
ਸੋ ਬ੍ਰੇਕਫਾਸਟ ਕਰਕੇ ਤੇ ਹੁਣ ਆਪਾਂ ਪਹੁੰਚ ਗਏ ਹਾਂ ਸ਼ਾਪ ਤੇ, ਤੇ ਸ਼ਾਪ ਤੇ ਹੁਣ ਆਪਾਂ ਕਰਦੇ ਸਾਰਾ ਦਿਨ ਕੰਮਕਾਰ। ਕੀ ਕਰਦੇ?
ਤੂੰ ਬੱਤੀ ਕਰਕੇ।
ਅੱਛਾ, ਧੂਫ ਬੱਤੀ ਇੱਧਰ ਕਰ ਲਈ ਹੋਈ ਆ। ਸ਼ਾਪ ਤੇ ਆ ਕੇ ਫਿਰ ਆਪਾਂ ਕੀਤੇ ਸਾਰੇ ਕੰਮਕਾਰ, ਜਿਹੜੀ ਡਰੈਸਿਸ ਜਾਣੀਆਂ ਸੀ ਰੈਂਟ ਵਾਲੀਆਂ ਉਹਨਾਂ ਦੀਆਂ ਫਿਟਿੰਗ ਵਗੈਰਾ ਚੈੱਕ ਕੀਤੀਆਂ, ਸਾਰੀ ਆਲਟਰੇਸ਼ਨ ਵਗੈਰਾ ਉਹਨਾਂ ਦੀ ਚੈੱਕ ਕੀਤੀ ਕਿ ਆਪਾਂ ਕਸਟਮਰ ਨੂੰ ਪ੍ਰੋਪਰ ਸਰਵਿਸ ਦੇ ਸਕੀਏ। ਸੋ ਇਹ ਸਾਰੇ ਕੰਮਕਾਰ ਕੀਤੇ ਆਪਾਂ ਦੁਕਾਨ ਤੇ। ਤੇ ਫਿਰ ਇੱਧਰ ਜਸਪਿੰਦਰ ਨੇ ਜਿਹੜਾ ਨਵਾਂ ਸਮਾਨ ਆਇਆ ਸੀ ਉਹ ਸਾਰਾ ਰੀਅਰੇਂਜ ਵਗੈਰਾ ਕਰਕੇ ਸਾਰਾ ਟਿਕਾਇਆ। ਹੋਰ ਕਸਟਮਰ ਆਏ ਜਿਊਲਰੀ ਵਾਲੇ। ਸੋ ਇਸ ਤਰ੍ਹਾਂ ਸਾਰਾ ਦਿਨ ਆਪਾਂ ਕਸਟਮਰ ਵੀ ਅਟੈਂਡ ਕੀਤੇ, ਨਾਲ ਦੀ ਨਾਲ ਆਪਾਂ ਸਾਰਾ ਆਪਣੇ ਦਿਨ ਨੂੰ ਇੰਜੋਏ ਵੀ ਪੂਰਾ ਕੀਤਾ।
ਤਿੰਨ ਵੱਜ ਗਏ ਨੇ ਤੇ ਬੱਚੇ ਸਕੂਲ ਤੋਂ ਆ ਗਏ ਨੇ। ਹਾਂਜੀ, welcome welcome to home. Hello Angad,
ਉਧਰ ਚੱਲ ਜਾ, ਉਧਰ ਚੱਲ ਜਾ।
ਜਾਓ। ਹਾਂਜੀ, ਆ ਗਏ। ਇਹ ਕੀ ਖਾ ਹੋ ਰਿਹਾ?
ਕੀ ਖਾਣੇ ਆ?
ਰੋਸਟਡ ਚਨਾ। ਕਿੱਦਾਂ ਰਿਹਾ ਅੰਗਦ ਸਕੂਲ, ਕਿੱਦਾਂ ਰਿਹਾ?
ਇਹਦੇ ਨਾਲ ਇੰਗਲਿਸ਼ ਚੋਂ ਅੱਠ ਮਾਰਕਸ ਆਏ ਤੀਹਾਂ ਵਿੱਚੋਂ
ਹਾਂ,
ਤੇ ਇਹ- ਇਹਦਾ ਪੰਦਰਾਂ। ਤਾਂ ਡੇਟ ਸ਼ੀਟ ਮਿਲ ਗਿਆ।
Date sheet.
Practical ਦੇ।
ਅੱਛਾ, ਕਦੋਂ ਤੋਂ ਪੇਪਰ ਸ਼ੁਰੂ ਹੋਣ?
ਰਾਹ ਵੀ ਬਣਾਇਆ ਨਾਲ।
ਨੌ ਤੋਂ।
ਨੌ ਤੋਂ। ਕਰੋ ਫਿਰ ਤਿਆਰੀਆਂ। ਹੁਣ ਕਿੱਥੇ ਚੱਲੇ?
ਉੱਤੇ।
ਫਿਰ ਤੁਹਾਡੇ ਕੱਪੜੇ ਮੈਂ ਬੈੱਡ ਤੇ ਕੱਢ ਕੇ ਰੱਖੇ, ਤੁਸੀਂ ਚੇਂਜ ਕਰ ਲਿਓ, ਠੀਕ ਆ?
ਮੈਂ ਬਾਅਦ ਚ ਪਾ
ਫਿਰ ਜਾਓ, ਪਾਪਾ ਵੀ ਗਏ ਘਰ, ਤੇ ਤੁਸੀਂ ਲੰਚ ਕਰ ਲਿਓ ਪਾਪਾ ਕੋਲ ਲੈ ਕੇ, ਠੀਕ ਆ?
ਮੈਂ ਥੱਲੇ।
ਨੀਚੇ ਕਰਨਾ, ਜਾਓ ਫਿਰ ਚੇਂਜ ਕਰਕੇ ਆ ਜਾਓ, ਨੀਚੇ ਆ ਕੇ ਲੰਚ ਕਰ ਲਿਓ।
ਹਾਂ, ਬਸ ਸਟਿੱਕਰ ਲੈ ਆਏ ਜਿਹੜੇ ਸਾਈਕਲ ਤੇ ਆ।
ਸ਼ਾਮ ਦੇ ਵੱਜ ਗਏ ਆ,
ਹਾਂ, ਬਸ ਸਟਿੱਕਰ ਲੈ ਆਏ ਜਿਹੜੇ ਸਾਈਕਲ ਤੇ ਲੱਗੇ।
ਸ਼ਾਮ ਦੇ ਹੋ ਗਏ ਸਾਢੇ ਚਾਰ ਤੇ ਇਹ ਹੁਣ ਆ ਗਏ ਆਪਣੀ ਪੂਰੀ ਮਸਤੀ ਦੇ ਵਿੱਚ। ਕੀ ਕਰ ਰਹੇ ਆ, ਦਿਖਾਓ।
ਆ ਲਾਈਟ।
ਹੂੰ ਤੇ ਬੇਟਾ ਤੋੜਨੀ ਜ਼ਰੂਰ ਆ।
ਕੀ?
ਕੋਈ ਵੀ ਗੱਲ ਸੁਣਾ ਵਧੀਆ ਜੀ। ਸਾਰੇ ਕਹਿੰਦੇ ਅਸੀਂ ਤੇਜ ਦੀਆਂ ਗੱਲਾਂ ਸੁਣਨੀਆਂ।
ਕਦੋਂ?
ਕੋਈ ਅੰਗਦ ਦੀ ਗੱਲ ਸੁਣਾਈ, ਸਕੂਲ ਕੀ ਕਰਦਾ ਹੁੰਦਾ?
ਪੜਦਾ ਹੀ ਨਹੀਂ।
ਕੀ ਕਰਦਾ ਹੁੰਦਾ?
ਨਾਲੇ ਮੈਂ ਵੀ ਗਿਆ ਵਾ, ਇਹਨੂੰ ਬੁਲਾ ਕਰੋ ਘਰੇ।
ਅੱਛਾ, ਤੇ ਅੰਗਦ ਕਹਿੰਦਾ ਸੀ ਕਿ ਮੈਮ ਕਹਿੰਦੇ ਆ ਤੇਜਸ ਪੜ੍ਹਦਾ ਨਹੀਂ, ਨਾ ਇਹਦੇ ਮਾਰਕਸ ਵਧੀਆ ਆਏ ਆ, ਤੇ ਇਹਨੂੰ ਪੜ੍ਹਾਇਆ ਕਰੋ ਘਰੇ। ਤੁਸੀਂ ਤੇ ਇਸ ਦਾ, ਤੁਸੀਂ ਅੰਗਦ ਦਾ ਕਹੀ ਜਾਂਦੇ, ਅੰਗਦ ਤੁਹਾਡਾ ਕਹੀ ਜਾਂਦਾ।
ਮੇਰੇ ਵਧੀਆ ਮਾਰਕਸ ਆ। ਬੰਦਾ ਵਾ।
ਕੀ?
ਇਹਦੇ ਵਿੱਚ ਬੰਦਾ ਵਾ।
ਕਿਹੜਾ ਬੰਦਾ ਇਹਦੇ ਚ?
ਸੱਚੀ ਯਾਰ, ਉਹਦਾ ਸਿਰ ਵੀ ਦੇਦਾ ਮੈਂ।
ਕਿੱਥੇ ਸਿਰ ਦਿਖਦਾ ਤੁਹਾਨੂੰ? ਕੌਣ ਕਹਿੰਦਾ ਇਹਦੇ ਚ ਬੰਦਾ ਵਾ?
ਅਸੀਂ YouTube 'ਚ ਦੇਖਿਆ ਇਹਦੇ ਨੀ ਹਰ ਨੀਲੇ ਡਰਮ 'ਚ ਬੰਦੇ ਹੁੰਦੇ ਆ।
ਹਰ ਨੀਲੇ ਹਰ ਨੀਲੇ ਡਰਮ ਚ ਬੰਦਾ ਹੁੰਦਾ, ਤੇਜ ਕਹਿੰਦਾ।
ਓਕੇ।
ਪੋਤੇ ਡਸਟਬਿਨ ਆ, ਇਹਨੂੰ ਐਵੇਂ ਹੱਥ ਲਾਈ ਜਾਂਦੇ, ਛੱਡ ਦੋ।
ਡਸਟਬਿਨ।
ਹਾਂ, ਛੱਡੋ।
ਇਹਦੇ ਵਿੱਚ ਆਹ ਸਿਰ ਕਿਹਦਾ ਵਾ?
ਕਿਹੜਾ ਸਿਰ ਦਿਖਾ। ਇਹ ਵੈਸੇ ਡੈਂਟ ਪਿਆ ਹੋਇਆ, ਉਹਦਾ ਢੱਕਣ ਉੱਪਰ ਨੂੰ ਆਇਆ ਹੋਇਆ ਵਾ।
ਮੈਨੂੰ ਤਾਂ ਲੱਗਦਾ ਇਹ ਬੰਦੇ ਦੇ ਸਿਰ ਲੱਗੀ ਡਿੱਗਣ ਲੱਗਾ ਹੀ।
ਤੇਜਸ, ਇਹ ਪੰਗੇ ਲੈ ਹੋ ਰਿਹਾ, ਨੀਚੇ ਉਤਰ ਜਾਓ ਨੀਚੇ। ਅੰਗਦ, ਇਹ ਕੀ ਹੋ ਰਿਹਾ?
ਸਟੈਂਡ ਤੋਂ ਵੀ ਬਾਹਰ ਸੀ, ਉੱਥੇ ਜਾਂਦੀ ਸੀ।
ਤੇਜ ਨੀਚੇ, ਤੇਜਸ ਨੀਚੇ ਉਤਰੋ।
ਉਹ ਸਟਾਰਟ ਕੀਤੀ ਉਹਨੇ ਇਹਨੇ।
ਅੱਜ ਅੱਜ ਦੇ ਚਪੇੜਾਂ ਪੈਣੀਆਂ ਕਿਉਂਕਿ ਇਹ ਪਾਪਾ ਨੇ ਵੀਡੀਓ ਬਣਾ ਲਈ ਹੈ ਅਜਵਾ ਦੀ, ਰੱਬ ਨੇ ਮੇਰੇ ਨਾਲ ਸਕੂਟਰੀ ਤੇ ਟੀ ਪੁਆਇੰਟ ਤੇ ਸੀ।
ਕਿਉਂ? ਅੱਛਾ, ਉਹ ਸਕੂਟਰੀ ਤੇ ਸੀਗਾ ਤੇ ਹੱਥ ਪਾਪਾ ਨੇ ਦੇਖ ਲਿਆ ਉਹਨੂੰ।
ਹਾਂ, ਮਾਈ ਕੈਫੇ ਤੋਂ ਵੀਡੀਓ ਬਣਾ ਲਈ ਸੀ।
ਓ ਅੱਜ ਹਾਰਦਿਸ਼ ਦੀ ਸ਼ਾਮਤ ਆਊਗੀ। ਤੇ ਹੁਣ ਇੱਧਰ ਪੰਗੇ ਲੈ ਹੋ ਰਿਹਾ ਸਾਈਕਲ ਦੇ ਨਾਲ। ਸਾਈਕਲ ਦਾ ਹੈਂਡਲ ਜਿਹੜਾ ਆ ਨਾ, ਇਹਨਾਂ ਨੇ ਉਤਾਰ ਦਿੱਤਾ ਹੋਇਆ, ਤੇ ਅੰਗਦ ਨੇ ਅੱਗੇ ਮੈਨੂੰ ਸਾਈਕਲ ਚਲਾ ਕੇ ਦਿਖਾਇਆ, ਇਦਾਂ ਹੀ ਵਿਦਆਊਟ ਹੈਂਡਲ ਸੀਟ ਤੇ ਬੈਠ ਕੇ ਪ੍ਰੋਪਰ ਇਹਨੇ ਸਾਈਕਲ ਚਲਾਇਆ। ਅੰਗਦ, ਫੇਰ ਚਲਾਉਂਗੇ?
ਚਲਾਉਣਾ।
ਹੁਣ ਆ ਕਰ ਦੇਗੀ ਪਈ।
ਇੱਥੋਂ ਫੜ ਕੇ ਚਲਾਉਣਾ।
ਤੇ ਆ ਕੀ ਕਰਦੇ ਪਏ ਚਾਬੀ ਹੈ?
ਸੀਟ ਨੂੰ ਵਾਲਾ ਥੋੜਾ ਸੀਟ ਨੂੰ ਥੱਲੇ।
ਅੱਛਾ, ਸੀਟ ਥੱਲੇ ਕਰਦੇ ਪਏ। ਚਲ ਮੈਨੂੰ ਚਲਾ ਕੇ ਦਿਖਾਓ ਫੇਰ। ਹੈਂਡਲ ਤੋਂ ਬਿਨਾ ਸਾਈਕਲ ਚਲਾ ਰਿਹਾ। ਇਦਾਂ ਅੰਗਦ ਕਿੱਦਾਂ ਚੱਲ ਜੂਗਾ?
ਇੱਕ ਮਿੰਟ।
ਤੇਜਸ ਦਾ ਸਾਈਕਲ ਜਿਹਦਾ ਹੈਂਡਲ ਟੁੱਟਾ ਸੀ, ਹਾਰਦਿਸ਼ ਠੀਕ ਕਰਾ ਰਿਹਾ ਹੈ। ਹਾਰਦਿਸ਼, ਆ ਕੀ ਉੱਤੇ ਲਾਉਣਾ ਹੁਣ?
ਇਹ ਸਟicker ਇਹਨੇ ਕਿਹਾ ਹੈਗਾ ਨਾਮ ਲਿਖਾਉਣਾ ਵਾ ਆਪਣਾ। ਇਹ ਆ ਦੇਖੋ।
ਦਿਖਾ। ਤੇਜ, ਵਾਹ ਤੇਜੀ, ਤੇਰੀ ਨੇਮ ਪਲੇਟ ਵੀ ਆ ਗਈ।
ਖੋਲੀ ਨਾ ਅੰਗਦ, ਖੋਲੀ ਨਾ, ਖੋਲੀ ਨਾ।
ਇੱਕ ਅੰਗਦ ਕੋਲ ਵੀ ਆ, ਡਬਲ ਸਟicker ਬਣਿਆ।
ਦੇਖੀਏ ਪਹਿਲਾਂ ਕਿੱਥੇ ਲਾਉਣਾ ਵਾ।
ਮੈਂ ਆ ਕੇ ਦੇਖਾਂ।
ਹੁਣ ਜਗ੍ਹਾ ਹੀ ਨਹੀਂ ਹੈਗੀ ਲਾਉਣ ਦੀ।
ਮੈਂ ਅਕਸਰ ਕਿੱਥੇ ਲਾ ਦੋ? ਇੱਥੇ ਲਾ ਦੋ ਪੂਰਾ।
ਇੱਥੇ ਏਦਾਂ ਥੋੜੀ ਸੋਹਣਾ ਥੋੜੀ ਲੱਗਣਾ ਅੰਮਾ।
ਇੱਥੇ ਨਹੀਂ, ਇੱਥੇ ਲਾ ਦੋ। ਇੱਥੇ ਆ ਖਾਲੀ ਆ, ਇੱਥੇ ਮੈਂ ਲਾਤੇ ਹੀ ਸਟicker ਸਾਰੇ।
ਸਾਈਡ ਤੇ ਨਹੀਂ ਲੱਗੂਗਾ।
ਆ ਕੇ ਪੁੱਠਾ ਹੀ ਕਰਨੇ।
ਪੁੱਠਾ ਪੁੱਠਾ ਪੁੱਠਾ। ਪਤਾ ਮੈਨੂੰ।
ਮੈਂ ਸਟicker ਲਾਉਣਾ ਮੈਂ ਹਲੋ।
ਤੇਜ, ਤੂੰ ਪਹਿਲਾਂ ਖੁਦ ਖਰਾਬ ਕਰ ਲੈਣਾ ਤੇ ਫਿਰ ਤੂੰ ਸੰਗ ਪਾੜਨਾ। ਆ ਗਿਆ ਹਾਰਦਿਸ਼?
ਥੋੜਾ ਹੈ ਨਾ, ਇਹਨੂੰ ਪ੍ਰੈਸ ਕਰ ਦੇਣਾ, ਅੱਖਰ ਚਿਪਕ ਜੂਗੇ ਤੇ ਆਪਾਂ ਟੇਪ ਪੱਟ ਦੇਣੀ।
ਦਿਖਾ।
ਹਾਂ।
ਤੇਜ ਦੇ ਨਾਮ ਦਾ ਸਟicker ਲੱਗ ਗਿਆ ਇਹਦੇ ਸਾਈਕਲ ਤੇ। ਵਾਓ,
ਚਾ
ਐ ਤੇਜ ਬਹੁਤ ਸੋਹਣਾ ਲੱਗਾ।
ਕਿਆ?
ਜਿੰਨਾ ਤੇਰਾ ਸਾਈਕਲ ਵਿਚਾਰਾ ਉਦਾਂ ਦਾ ਸੀ ਨਾ, ਓਨਾ ਹੀ ਵਧੀਆ ਲੱਗਾ।
ਆ ਦੇਖੋ ਅੰਗਦ ਨੇ ਕੀ ਕੀਤਾ।
ਕੀ ਕੀਤਾ?
ਆ ਦੇਖ, ਜਿਹਦਾ ਵੀ ਬੈਠਦਾ ਨਾ, ਆ ਦੇਖੋ ਉੱਪਰ ਹੋ ਗਈ।
ਸੀਟ ਹਾਰਦਿਸ਼, ਤੇਜਸ, ਤੇਰੇ ਸਾਈਕਲ ਨੂੰ ਗ੍ਰਹਿ ਲੱਗੇ ਹੋਏ ਆ। ਕਦੀ ਇਹਦੇ ਸਾਈਕਲ ਨੂੰ ਹਾਰਦਿਸ਼ ਕੁਛ ਹੋ ਜਾਂਦਾ, ਕਦੀ ਕੁਛ।
ਅੱਜ ਹੀ ਠੀਕ ਕਰਾ ਕੇ ਲਿਆਂਦਾ ਵਾ, ਸੌ ਰੁਪਈਆ ਲੱਗਾ ਇਹਦਾ ਫੇਰ। ਮੈਂ ਨੰਬਰ ਪਲੇਟ ਵੀ ਦੇਖਣ ਆਇਆ ਹੈਗਾ, ਇੱਥੇ ਲੱਗਣੀ ਸੀ ਪਲੇਟ, ਪਰ ਉਹਨੂੰ ਇੱਕ ਦਿਨ ਲੱਗਦਾ ਸੀ ਬਣਨ ਨੂੰ।
ਕਿਦਾਂ?
ਇੱਥੇ ਇਦਾਂ ਪਲੇਟ ਲੱਗਣੀ ਸੀ, ਉਹ ਵੀ ਉਹਦੇ ਉੱ- ਇਹ ਇੱਕ ਦਿਨ ਲੱਗਣਾ ਬਣਨ ਲਈ, ਉਹ ਵੀ ਬਹੁਤ ਚੀਜ਼ ਇਦਾਂ ਹੀ ਕਰਦੇ।
ਓਕੇ, ਸੋ ਹੁਣ ਸ਼ਾਮ ਦੇ ਵੱਜ ਗਏ ਨੇ ਸੱਤ ਤੇ ਹੁਣ ਆਪਾਂ ਸ਼ਾਪ ਕਲੋਜ਼ ਕਰਕੇ ਚੱਲਦੇ ਆਂ ਘਰ। ਘਰ ਜਾ ਕੇ ਫਿਰ ਕਰਦੇ ਡਿਨਰ ਦੀ ਤਿਆਰੀ ਤੇ ਡਿਨਰ ਕਰਕੇ ਫਿਰ ਥੋੜਾ ਟਾਈਮ ਸਪੈਂਡ ਕਰਾਂਗੇ ਬੱਚਿਆਂ ਨਾਲ, ਉਹਨਾਂ ਨੂੰ ਪੜ੍ਹਾਉਣਾ ਵੀ ਹੈ ਹਜੇ। ਤੇ ਚਲੋ ਹੁਣ ਫਿਲਹਾਲ ਚੱਲਦੇ ਆਂ ਘਰ। ਲਓ, ਅਸੀਂ ਘਰ ਪਹੁੰਚ ਗਏ ਹਾਂ। ਇੱਧਰ ਕੋਈ ਪੜ੍ਹਨ ਲਿਖਣ ਦਾ ਨਹੀਂ। ਹਾਂ, ਕੀ ਕਰਦੇ ਪਏ ਆਪਾਂ?
ਅੰਗਦ ਨੇ ਬਸ ਆਪਣਾ ਆਹ ਲਿਫਾਫਾ ਜਿਹਾ ਹੀ ਭਰੀ ਜਾਣਾ ਚੀਚੀਆਂ ਵਾਲਾ। ਅੰਗਦ, ਹੋਰ ਕੀ ਕੀ ਐਡ ਕੀਤਾ ਇਹਦੇ 'ਚ?
ਕਾਲੀ ਤਿੰਨ ਚੀਜ਼ਾਂ ਸੀ।
ਕੱਲ ਤਿੰਨ ਚੀਜ਼ਾਂ ਕੀਤੀਆਂ, ਕੀ ਕੀ ਆ ਉਹਦੇ 'ਚ?
ਇੱਕ ਬਿਸਕੁਟ ਸੀਗੇ, ਨਹੀਂ, ਦੋ ਬਿਸਕੁਟ ਤੇ ਇੱਕ ਆਲੂ ਦੀ ਚੌਕਲੇਟ।
ਹਾਂ। ਅੱਛਾ, ਤੇ ਇੱਕ ਮਿੰਟ ਇੱਧਰ ਗੱਲ ਸੁਣ, ਗੱਲ ਸੁਣੋ। ਆਪਾਂ ਹੁਣ ਕਿੱਥੇ ਚੱਲੇ? ਕੀ ਸਰਪ੍ਰਾਈਜ਼ ਦਿੱਤਾ ਮੰਮਾ ਨੂੰ ਘਰੇ ਆਉਂਦੇ?
ਚੰਡੀਗੜ੍ਹ ਤੇ।
ਕੀ ਕਰਨਾ?
ਖਾਣ ਲਈ।
ਕੀ ਖਾਣ ਚੱਲੇ? ਅੰਗਦ ਨੇ ਮੈਨੂੰ ਘਰੇ ਆਉਂਦੇ ਹੀ ਦੱਸਿਆ ਕਿ ਹੁਣ ਆਪਾਂ ਬਾਹਰ ਚੱਲੇ ਆ ਕੁਝ ਖਾਣ ਪੀਣ। ਸੋ ਆਪਾਂ ਇੱਥੇ ਲੋਕਲ ਹੀ ਡੋਸਾ, ਪਾਓ ਭਾਜੀ ਇਦਾਂ ਕੁਝ ਖਾ ਕੇ ਆਵਾਂਗੇ ਅੱਜ।
ਮੰਮਾ ਜੀ,
ਚੱਲੀਏ ਅੰਗਦ? ਹੈ, ਇਹ ਕੀ ਆ?
ਆ ਖਾ ਲਾ। ਚਾਕਲੇਟ।
ਨਹੀਂ ਪੁੱਤ, ਹੁਣ ਨਹੀਂ ਨਾ।
ਹਾਂ।
ਅੰਗਦ ਹੈਗਾ ਸਾਡੇ ਘਰ ਦਾ ਖੀਰ ਲਵਰ, ਖੀਰ ਲਵਰ। ਓਏ ਓਏ ਓਏ, ਇਦਾਂ ਥੋੜੀ ਕਰ, ਕੌਲੀ ਚ ਪਾ ਕੇ ਖਾਓ। ਕੌਲੀ ਵੀ ਇਦਾਂ ਥੋੜੀ ਕਰੀਦੀ ਬੇਟਾ।
ਖੀਰ ਲਵਰ ਨਹੀਂ ਹੈ, ਖੀਰ ਚੋਰ ਆ।
ਹਾਂ, ਖੀਰ ਚੋਰ ਕਹਿ ਸਕਦੇ ਇਹਨੂੰ। ਇਹ ਚੋਰੀ ਕਰਕੇ ਵੀ ਖਾ ਲੈਂਦਾ ਖੀਰ। ਅੰਗਦ, ਖੀਰ ਤੁਹਾਨੂੰ ਕੀ ਕਹਿੰਦੀ ਹੁੰਦੀ? ਅੰਗਦ ਕਹਿੰਦਾ ਹੁੰਦਾ, ਖੀਰ ਮੈਨੂੰ ਕਹਿੰਦੀ ਖਾ ਲਾ ਮੈਨੂੰ, ਹਨਾ? ਚ ਬਸ ਕਰ ਬੇਟਾ।
ਮੈਂ ਸਾਈਕਲ ਪੂਰਾ ਰੈਡੀ ਕਰ ਲਿਆ।
ਹੁਣ ਤੂੰ ਸਾਈਕਲ ਦਾ ਕਦੋਂ ਪੜਨ ਨਾਲ?
ਸਾਈਕਲ ਦੇ ਨਾਲ ਜਾਣਾ।
ਤੂੰ ਕਿੱਥੇ ਜਾਣਾ ਸਾਈਕਲ ਤੇ?
ਚੰਡੀਗੜ੍ਹ ਤੇ।
ਚੰਦੀਆਂ ਦੇ ਸਾਈਕਲ ਤੇ ਥੋੜੀ ਜਾਣਾ।
ਮੈਂ ਸਾਈਕਲ ਤੇ ਰਹਿਣਾ, ਲਾਈਟ ਵੀ ਲਾਤੀ ਪੂਰੀ।
ਨਾ। ਨਹੀਂ। ਤੇਜ, ਤੁਸੀਂ ਕੀ ਆਰਡਰ ਕੀਤਾ?
ਪਾਓ ਭਾਜੀ।
ਹਰਦਿਸ਼, ਤੁਸੀਂ ਕੀ ਆਰਡਰ ਕੀਤਾ?
ਡੋਸਾ।
ਅੰਗਦ, ਤੁਸੀਂ ਕੀ ਆਰਡਰ ਕੀਤਾ?
ਮੈਂ ਪਾਓ ਭਾਜੀ।
ਓਕੇ, ਹਾਂਜੀ, ਤੁਸੀਂ? ਮੈਂ ਦਹੀਂ ਭੱਲੇ। ਵਾਓ। ਤੇ ਮੈਂ ਖਾਊਂਗੀ ਗੋਲ ਗੱਪੇ। ਸਾਰਿਆਂ ਦਾ ਆਰਡਰ ਹੋ ਗਿਆ।
ਨਹੀਂ ਜਾਣਾ।
ਗੋਲ ਗੱਪੇ ਤੇ ਆ ਗਏ ਆ, ਹੁਣ ਆਪਾਂ ਸਭ ਤੋਂ ਪਹਿਲਾਂ ਖਾਵਾਂਗੇ ਗੋਲ ਗੱਪੇ। ਤੇਜਸ, ਤੁਸੀਂ ਪਾਓ ਭਾਜੀ ਖਾਣੀ ਸੀ, ਤੁਸੀਂ ਗੋਲ ਗੱਪਾ ਕਿਉਂ?
ਕੋਈ ਨਾ।
ਕੋਈ ਨਾ ਕੀ। ਆ ਦੇਖੋ ਖਾਣੇ ਵਾਲੇ ਟੇਬਲ ਤੇ ਪਰਫਾਰਮੈਂਸ। ਇਹ ਕਿਹੜੀ ਪਰਫਾਰਮੈਂਸ ਸੀ? ਸ਼ਰਮ ਆ ਗਈ। ਚਲ ਤੇਜ, ਉਧਰ ਅੰਦਰ ਮੂਵੀ ਵਾਲਾ ਕਰੀ
ਓਕੇ ਕਰ।
ਕਰਿਓ।
ਬੋਲਾ ਤੂੰ ਵਾਲਾ ਤੂੰ ਤੂੰ ਵਾਲਾ।
ਆ ਖਾਣਾ ਪੀਣਾ ਖਾ ਕੇ ਘਰ ਆ ਗਏ ਆ ਤੇ ਹੁਣੇ ਹੁਣੇ ਹਰਦਿਸ਼ ਦੀ ਸੇਵਾ ਹੋ ਵੀ ਗਈ। ਹਰਦਿਸ਼, ਕੀ ਹੋਇਆ ਸੀ ਹੁਣੇ? ਹੈ, ਪਾਪਾ ਕੋਲੋਂ ਕੀ ਹੋਇਆ ਸੀ? ਹਰਦਿਸ਼ ਨੇ ਤੇਜਸ ਦੇ ਮਾਰਿਆ, ਨਾਲ ਹੀ ਤੇ ਹਰਦਿਸ਼ ਦੀ ਸੇਵਾ ਹੋ ਗਈ। ਅੱਜ ਕੀ ਹੋਇਆ? ਮੈਂ ਮਿਸ ਕਰ ਗਈ ਤੇਰਾ ਉਹ ਵਾਲਾ ਸ਼ਾਟ ਲੈਣਾ।
ਉਹਨਾਂ ਨੇ ਸਟੈਂਡ ਤੋੜਤਾ ਤੇ ਮੈਂ ਉਹਦੇ ਚ ਚਪੇੜ ਮਾਰਤੀ।
ਤੋੜ।
ਤੇਜਸ ਨੂੰ ਚੜ ਗਿਆ ਗੁੱਸਾ। ਹਰਦਿਸ਼ ਨੇ ਨਾ ਤੇਜਸ ਦਾ ਟੋਏ ਫਾੜਤਾ।
ਅਲੇ ਤੋੜ।
ਇੱਧਰ ਫਾਈਟ ਹੋਣ ਲੱਗੀ।
ਕੀ ਕਰਨ ਲੱਗਾ ਤੇਜ?
ਪੈਨ ਤੋੜਨ ਲੱਗਾ।
ਕਾਦੇ?
ਅੱਜ ਤੁਹਾਡੇ
ਲੈ ਮੈਂ ਕੱਢ ਦੂੰਗਾ।
ਇਹ ਵੀ ਪਤਾ ਵਾ ਮੈਨੂੰ ਕਿੱਥੇ ਪਏ ਆ। ਹੈਲੋ।
ਤੋੜ ਤੋੜ ਤੋੜ।
ਤੇਜ ਨੂੰ ਚੜ ਗਿਆ ਗੁੱਸਾ ਤੇ ਇਹ ਹੁਣ ਲੈਣ ਲੱਗਾ ਹਰਦਿਸ਼ ਕੋ ਬਦਲਾ। ਇਹ ਚੋਂ ਕੀ ਲੈਣਾ?
Gel pen.
ਤੋੜ।
ਉਹਨਾਂ ਕੀ ਹੋਊਗਾ?
Gel pen. And uh,
ਇਹਨਾਂ ਦਾ ਕੀ ਕਰਨਾ?
ਆ ਵੀ ਪਿਆ ਇੱਕ।
ਤੋੜੂੰਗਾ। First pen.
Okay.
This is the first.
ਤੇਜ, ਜੇ ਸੱਚੀ ਟੁੱਟ ਗਿਆ ਹਨਾ, ਤੇਰਾ ਫੈਂਟਾ ਲੱਥ ਜਾਣਾ ਮੰਮਾ ਕੋਲੋਂ।
ਉਹੀ ਤਾਂ ਮੈਂ ਚਾਹੁੰਦਾ ਵਾਂ, ਮੈਂ ਆਪ ਲਾਉਂਗਾ ਆਪਣੇ ਹੱਥਾਂ ਨਾਲ।
ਓ ਅੱਛਾ, ਓਕੇ।
ਮੈਂ ਤੋੜ, ਮੈਂ ਤੈਨੂੰ ਕਿਹਾ ਤੋੜ ਦੇ, ਤੇ ਮੈਨੂੰ ਚਾਹੀਦਾ ਵੀ ਨਹੀਂਗਾ।
ਤੇਜ ਡਰ ਗਿਆ, ਤੇਜ ਡਰ ਗਿਆ।
ਹੁਣ ਤੋੜ।
ਹੁਣ ਇਹ ਕੀ ਹੋਣ ਲੱਗਾ?
ਤੋੜ, ਤੇਰਾ ਹੱਥ ਹੀ ਨਹੀਂ ਪਹੁੰਚਦਾ ਉੱਤੇ, ਮੇਰੇ ਗੱਟੂ ਪਏ ਆ, ਇਹਦਾ ਹੱਥ ਹੀ ਨਹੀਂ ਪਹੁੰਚਣਾ ਉੱਤੇ ਤੱਕ। ਜਾ ਜਾ।
ਚੜ ਜੂੰਗਾ।
ਤੇਜਸ ਪੂਰਾ ਗੁੱਸੇ ਚ ਹੈ ਇਸ ਟਾਈਮ ਹਾਰਦਿਸ਼ ਕੋ ਬਦਲਾ ਲੈਣ ਵਾਸਤੇ, ਹਨਾ ਤੇਜ?
ਬਹੁਤ ਵਧੀਆ।
ਤੇਜ, ਇਸ ਤੋਂ ਪਹਿਲਾਂ ਕਿ ਓਕੇ, ਤੇ ਹੁਣ ਇੱਧਰ ਟਾਈਮ ਹੋ ਗਿਆ ਅੰਗਦ ਦੀ ਸਟੱਡੀ ਦਾ।
ਇਹ ਮੰਮਾ ਦੀ ਆ।
ਅੰਗਦ, ਚਲੋ ਜਲਦੀ ਖੋਲੋ, ਫਟਾਫਟ ਨੋਟਬੁੱਕ ਖੋਲੋ ਜਲਦੀ। ਸੋ ਹੁਣ ਇਸ ਟਾਈਮ ਰਾਤ ਦੇ ਵੱਜ ਚੁੱਕੇ ਨੇ ਦਸ ਤੇ ਹੁਣ ਆਪਾਂ ਤਿਆਰੀ ਕਰ ਲਈ ਹੈ ਸੌਣ ਦੀ। ਸੋ ਅੰਗਦ ਨੇ ਪੜ੍ਹ ਵੀ ਲਿਆ। ਤੋ ਅੱਜ ਦਾ ਦਿਨ ਬਹੁਤ ਵਧੀਆ ਰਿਹਾ, ਬਹੁਤ ਇੰਜੋਏ ਕੀਤਾ ਅੱਜ ਦੇ ਦਿਨ ਨੂੰ। ਸੋ ਇਸ ਵਲੌਗ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸੋ ਕੱਲ ਨੂੰ ਫਿਰ ਮਿਲਾਂਗੇ ਇੱਕ ਨਵੇਂ ਵਲੌਗ ਦੇ ਵਿੱਚ। Thank you, bye bye, take care.
Bye bye.